ਝੀਰ ਦੀ ਖੂਹੀ ਵੱਲੋਂ ਆਉਂਦੇ ਸੀ ਮੁਕੇਰੀਆਂ ਤੋਂ ਤੇ ਮੋਟਰਸਾਈਕਲ ਤਲਵਾੜਾ ਸਾਈਡ ਤੋਂ ਆ ਰਿਹਾ ਸੀ।
ਜੀ। ਜੀ।
ਉਹ ਭਾਜੀ ਗੱਡੀ ਤੇ ਇੱਥੇ ਰੁਕ ਗਈ ਸੀ ਹੌਲੀ ਸੀ, ਮਤਲਬ ਉਹ ਸਪੀਡ 'ਚ ਆ ਰਿਹਾ ਸੀ ਤੇ ਉਦੋਂ ਦਿਖਿਆ ਨਹੀਂ ਡਾਣਾ ਪਰੇ, ਉਹ ਡਾਣੇ ਦੇ ਵਿੱਚ ਵੜ ਗਏ।
ਅੱਛਾ। ਅੱਛਾ। ਅੱਛਾ।
ਮੋਟਰਸਾਈਕਲ ਤਿਲਕ ਕੇ ਇੱਧਰ ਗੱਡੀ ਵੱਲ ਨੂੰ ਆ ਗਿਆ।
ਅੱਛਾ, ਉਹ ਡਿੱਗ ਗਏ ਸੀ ਉੱਥੇ?
ਹਾਂਜੀ, ਉਹ ਪਿੱਛੇ ਡਿੱਪੇ।
ਕਿੰਨੇ ਕਿੰਨੇ ਬੰਦੇ ਸੀ ਉੱਥੇ ਸਵਾਰ?
ਦੋ ਜੀ ਦੋ।
ਤੇ ਮੋਟਰਸਾਈਕਲ ਥੱਲੇ ਉਹਨਾਂ ਦਾ ਹੀ ਹੈ?
ਹਾਂਜੀ, ਉਹਨਾਂ ਦਾ ਜੀ, ਉਹ ਬਚ ਗਏ।
ਤੇ ਇਹ, ਅ, ਉਹ ਮਤਲਬ ਚੱਲ ਗਏ ਮੁੰਡੇ ਇੱਥੋਂ?
ਉਹ ਚਲ ਗਏ, ਉਹ ਕਹਿੰਦੇ ਮੋਟਰਸਾਈਕਲ ਪਰੇ ਕਰਦੀ ਤੇ ਗੱਡੀ ਕਢਾ ਕੇ ਲੈ ਜੀ, ਤੇਰਾ ਕੋਈ ਕਸੂਰ ਨਹੀਂ।
ਅੱਛਾ ਜੀ।
ਹਾਂਜੀ।
ਅੱਛਾ, ਤੁਸੀਂ ਤਾਂ ਆਪਣੇ ਉਹ ਡਾਲੇ ਕਰਕੇ ਜਿਹੜਾ ਐਕਸੀਡੈਂਟ ਹੋਇਆ ਇਹ?
ਹਾਂਜੀ ਹਾਂਜੀ।
ਜਿਹੜੇ ਪਹਿਲੇ ਟੁੱਟਿਆ ਹੋਇਆ ਸੀ ਡਾਲਾ ਡਾਲਾ?
ਹਾਂਜੀ ਹਾਂਜੀ, ਇਹ ਪਹਿਲਾਂ ਡਿੱਗਾ ਸੀ ਸਫੈਦਾ ਜੀ।
ਅੱਛਾ, ਤੇ ਹੋਰ?
ਮੀਂਹ ਮੀਂਹ ਬਹੁਤ ਪੈ ਰਿਹਾ ਸੀ ਜਦੋਂ ਡਿੱਗ ਮੋਟਰਸਾਈਕਲ ਥੱਲੇ ਆਇਆ।
ਅੱਛਾ, ਤੇ ਇਹ ਸਲਿੱਪ ਹੋਣ ਕਾਰਨ ਜਿਹੜਾ?
ਹਾਂਜੀ। ਸਲਿੱਪ ਹੋਇਆ, ਮੋਟਰਸਾਈਕਲ ਉੱਥੋਂ ਆ ਗਿਆ ਇੱਧਰ ਥੱਲੇ।
ਅੱਛਾ ਜੀ।
ਮੈਂ ਫਿਰ ਥੱਲੇ ਲਾਰੀ ਡਰਦੇ ਨੇ, ਮੈਂ ਕਿਹਾ ਬੰਦਾ ਨਾ ਹੋਵੇ, ਉਹ ਫਿਰ ਬੰਦੇ ਪਿੱਛੇ ਡਿੱਪੇ।
ਅੱਛਾ, ਇਹ ਜਿਹੜੀ ਤੁਹਾਡੀ ਇਹ ਤੁਹਾਡੀ ਗੱਡੀ ਵੀ ਨਿਕਲ ਨਹੀਂ ਰਹੀ, ਕੀ ਫਸੀ ਹੋਈ ਹੈ ਜੀ?
ਹਾਂਜੀ ਹਾਂਜੀ, ਸਲਿੱਪ ਕੱਢਦੀ ਆ ਭਾਜੀ, ਫਸੀ ਨੀ ਗੀ, ਉਹਦਾ ਗਿੱਲੇ ਕਰਕੇ ਸਲਿੱਪ ਕੱਢਦੀ ਆ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ- ਤੇ ਉਹਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਤੁਹਾਨੂੰ?
ਨਹੀਂ ਜੀ ਨਹੀਂ, ਕੋਈ ਨੁਕਸਾਨ ਨਹੀਂ, ਨਾ ਮੇਰਾ ਨਾ ਉਹਦਾ।
ਅੱਛਾ, ਤੇ ਪੁਲਿਸ ਪ੍ਰਸ਼ਾਸਨ ਪਹੁੰਚੇ ਸੀ ਇੱਥੇ?
ਹਾਂਜੀ ਹਾਂਜੀ, ਪਹੁੰਚ ਗਿਆ ਸੀ।
ਜੀ, ਠੀਕ ਹੈ ਜੀ।
ਪੰਜ ਸੱਤ ਮਿੰਟ 'ਚ ਪਹੁੰਚ ਗਏ ਸੀ।
ਇਹ ਸ਼ਮਸ਼ੇਰ ਜੀ, ਇੱਥੇ ਜਿਹੜਾ ਐਕਸੀਡੈਂਟ ਹੋਇਆ, ਟਿੱਪਰ ਥੱਲੇ ਮੋਟਰਸਾਈਕਲ ਹੋਇਆ, ਕੀ ਹੋਇਆ ਸੀਗਾ?
ਹਾਂਜੀ, ਇਹ ਮੋਟਰਸਾਈਕਲ ਮਤਲਬ ਉਧਰੋਂ ਸਫੇਦਾ ਡਿੱਗਿਆ ਸੀਗਾ ਪਹਿਲੇ ਹੀ, ਟਿੱਪਰ ਵਾਲਾ ਇੱਧਰੋਂ ਆ ਰਿਹਾ ਸੀ ਤੇ ਉਹ ਮੋਟਰਸਾਈਕਲ ਵਾਲਾ ਡਿੱਗ ਕੇ ਥੱਲੇ ਤੇ ਉਹ ਮ- ਮੋਟਰਸਾਈਕਲ ਥੱਲੇ ਵੜ ਗਿਆ ਜਾ ਕੇ।
ਜੀ। ਜੀ। ਅੱਛਾ, ਤੇ ਸਫੇਦੇ ਨਾਲ ਟਕਰਾ ਕੇ ਜਿਹੜਾ ਮੋਟਰਸਾਈਕਲ ਤੇ ਤੇ ਕਿੱਧਰੋਂ ਆ ਰਿਹਾ ਟਿੱਪਰ, ਕਿਹੜੀ ਸਾਈਡ ਤੋਂ ਆ ਰਿਹਾ ਸੀ?
ਹਾਂ, ਸ- ਸਫੇਦੇ ਨਾਲ ਟਕਰਾਇਆ। ਟਿੱਪਰ ਇੱਧਰੋਂ ਆ ਰਿਹਾ ਹਾਜੀਪੁਰ ਸਾਈਡ।
ਤੇ ਨੌ ਜਿਹੜੇ ਲੜਕੇ ਸੀਗੇ ਉਹ ਕਿੱਧਰ?
ਇਹ ਇੱਧਰੋਂ ਤਲਵਾੜੇ ਵਾਲੇ ਪਾਸੇ।
ਇਹ ਪਤਾ ਲੱਗਿਆ ਕਿੰਨੇ ਲੜਕੇ ਸੀ ਮੋਟਰਸਾਈਕਲ ਤੇ?
ਦੋ ਸੀਗੇ, ਡਰਾਈਵਰ ਦਾ ਦੱਸਿਆ ਵੀ ਦੋ ਸੀਗੇ।
ਤੇ ਇਹ ਜਿਹੜਾ ਹੁਣ ਇਹ ਲੜਕੇ ਚੱਲ ਗਏ ਸੀ ਮੌਕੇ ਤੋਂ?
ਹਾਂ, ਜਦੋਂ ਅਸੀਂ ਮੌਕੇ ਤੇ ਪਹੁੰਚੇ ਤੇ ਦੋਨੇ ਮੁੰਡੇ ਚ ਚਲੇ ਗਏ ਆ।
ਅੱਛਾ ਜੀ।
ਤੇ ਆਪਾਂ ਹੁਣ ਜੋ ਵੈਰੀਫਾਈ ਹੋ ਕਰਕੇ ਤੇ ਟਿੱਪਰ ਥਾਣੇ ਲੈ ਜਾਣਾ, ਮੋਟਰਸਾਈਕਲ ਲੈ ਜਾਣਾ।
ਹਾਂਜੀ ਹਾਂਜੀ, ਠੀਕ ਹੈ।